ਇੱਕ ਦਿਨ ਭਾਈ ਸਾਹਿਬ ਕੋਠੇ ਉੱਤੇ ਸੁੱਤੇ ਸਨ ਤੇ ਦੂਰ ਪੁਲਿਸ ਦੀ ਗੱਡੀ ਆਉਂਦੀ ਵੇਖ ਉਹ ਥੱਲੇ ਉਤਰੇ ਤੇ ਆਪਣੇ ਬਾਪੂ ਨੂੰ ਫਤਿਹ ਬੋਲੀ ਤੇ ਅਲਵਿਦਾ ਕਿਹਾ ਤੇ ਨਾਲ ਹੀ ਕਿਹਾ, ਬਾਪੂ, ਰੋਜ਼-ਰੋਜ਼ ਮਰਨ ਨਾਲੋਂ ਕਿਸੇ ਨੂੰ ਮਾਰ ਕੇ ਮਰਨਾ ਹੀ ਮਨਜ਼ੂਰ ਆ। ਹੁਣ ਜਟਾਣਾ ਪੁਲਿਸ ਨੂੰ ਪਿੰਡ ਨਹੀਂ ਲੱਭੂਗਾ। ਇੰਨੀ ਗੱਲ ਕਹਿ ਕੇ ਭਾਈ ਸਾਹਿਬ ਉੱਥੋਂ ਚਲੇ ਗਏ। ਕੁਝ ਦਿਨਾਂ ਬਾਅਦ ਭਾਈ ਸਾਹਿਬ ਦੇ ਪਿਤਾ ਨੇ ਕਿਸੇ ਰਾਹੀਂ ਸੁਨੇਹਾ ਭਿਜਵਾਇਆ ਤੇ ਮਿਲਣ ਲਈ ਬੁਲਾਇਆ। ਤਦ ਭਾਈ ਸਾਹਿਬ ਆਪਣੇ ਬਾਪ ਨੂੰ ਮਿਲੇ ਤਾਂ ਉਹਨਾਂ ਨੇ ਆਪਣੇ ਪੁੱਤ ਨੂੰ ਸਮਝਾਇਆ, ਤੂੰ ਪੁੱਤ ਜਿਨ੍ਹਾਂ ਰਾਹਾਂ ਤੇ ਤੁਰਿਆ ਹੈ, ਇਹ ਰਾਹ ਮਖਮਲੀ ਗਲੀਚਿਆਂ ਵਾਲਾ ਨਹੀਂ, ਸਗੋਂ ਇਸ ਰਾਹ ਤੇ ਪੁਲਿਸ ਦੀਆਂ ਗੋਲੀਆਂ ਤੇ ਪੈਰ-ਪੈਰ ਤੇ ਕੰਡੇ ਬੀਜੇ ਹਨ। ਤੇ ਨਾਲ ਹੀ ਬੜੇ ਧੀਰਜ ਨਾਲ ਕਿਹਾ, ਪੁੱਤ, ਜੇ ਚਲੇ ਹੀ ਜਾਣਾ ਦੁਨੀਆ ਤੋਂ ਤਾਂ ਇਹੋ ਜਿਹਾ ਕੰਮ ਕਰਕੇ ਜਾਵੀਂ ਜਿਸ ਨਾਲ ਦੁਨੀਆ ਸਦੀਆਂ ਤੱਕ ਯਾਦ ਕਰੇ ਤੇ ਤੂੰ ਲੋਕਾਂ ਦੇ ਦਿਲਾਂ 'ਚ ਸਦਾ ਵਾਸਤੇ ਵਸ ਜਾਵੇਂ। ਭਾਈ ਸਾਹਿਬ ਆਪਣੇ ਬਾਪੂ ਨਾਲ ਵਾਅਦਾ ਕਰਕੇ ਉੱਥੋਂ ਚਲੇ ਗਏ। ਉਸ ਤੋਂ ਬਾਅਦ ਭਾਈ ਬਲਵਿੰਦਰ ਸਿੰਘ ਜਟਾਣਾ ਬੱਬਰ ਖਾਲਸਾ ਵਿੱਚ ਰਲ ਗਏ ਤੇ ਬੱਬਰ ਖਾਲਸਾ ਦਾ ਜਥੇਦਾਰ ਬਣਨ ਤੋਂ ਬਾਅਦ ਉਹਨਾਂ ਨੇ ਕੁਝ ਨਿਯਮ ਸੈੱਟ ਕੀਤੇ। ਪਹਿਲਾ, ਕਿਸੇ ਦਾ ਵੀ ਵਹੀਕਲ ਨਹੀਂ ਖੋਹਿਆ ਜਾਵੇਗਾ, ਨਾ ਸਕੂਟਰ ਨਾ ਹੀ ਮੋਟਰਸਾਈਕਲ। ਦੂਸਰਾ, ਜਿਹੜੀ ਠਹਿਰ ਉੱਤੇ ਵੀ ਪ੍ਰਸ਼ਾਦਾ ਪਾਣੀ ਛਕਣਾ ਹੈ, ਉੱਥੇ ਕੋਈ ਵੀ ਮੰਗ ਨਹੀਂ ਕੀਤੀ ਜਾਵੇਗੀ। ਜੋ ਵੀ ਘਰ ਵਾਲੇ ਬਣਾ ਕੇ ਖਵਾ ਦੇਣਗੇ, ਗੁਰੂ ਦਾ ਭਾਣਾ ਮੰਨ ਕੇ ਛਕ ਲੈਣਾ ਹੈ। ਤੀਜੀ ਗੱਲ, ਜਿਹੜੇ ਵੀ ਘਰ ਜਾਓ, ਸਰਸਰੀ ਨਿਗਾਹ ਪੈ ਜਾਵੇ ਤਾਂ ਚਾਹੇ ਦੋ ਵਾਰ ਪੈ ਜਾਵੇ, ਪਰ ਕੋਈ ਵੀ ਸਿੰਘ ਕਿਸੇ ਦੀ ਧੀ ਭੈਣ ਵੱਲ ਮਾੜੀ ਅੱਖ ਨਾਲ ਨਹੀਂ ਵੇਖੇਗਾ। ਜਦੋਂ ਭਾਈ ਸਾਹਿਬ ਨੇ ਇਹ ਤਿੰਨ ਨਿਯਮ ਸੈੱਟ ਕੀਤੇ, ਮਾਲਵੇ ਦੇ ਇਲਾਕੇ 'ਚ ਭਾਈ ਬਲਵਿੰਦਰ ਸਿੰਘ ਜਟਾਣਾ ਲੋਕਾਂ ਦੇ ਦਿਲਾਂ ਵਿੱਚ ਰਾਜ ਕਰਨ ਲੱਗ ਪਿਆ। ਉਹਨਾਂ ਦਿਨਾਂ ਵਿੱਚ ਪਿੰਡ ਮਾਰਬੇ ਵਿੱਚ ਇੱਕ ਘਟਨਾ ਵਾਪਰਦੀ ਹੈ। ਪੁਲਿਸ ਦਾ ਇੱਕ ਟੌਂਟ ਬੰਦਾ ਜਸਪਾਲ ਸਿੰਘ ਕਾਕਾ, ਜੋ ਬਾਣੀਆਂ ਦੀ ਬਾਰਾਂ ਸਾਲ ਦੀ ਧੀ ਨੂੰ ਚੁੱਕ ਲੈਂਦਾ ਹੈ ਤੇ ਉਸ ਨਾਲ ਨੀਚ ਹਰਕਤ ਕਰਦਾ ਹੈ ਤੇ ਨਾਮ ਬੱਬਰ ਖਾੜਕੂਆਂ ਦਾ ਲਾ ਦਿੰਦਾ ਹੈ। ਜਦੋਂ ਭਾਈ ਬਲਵਿੰਦਰ ਜਟਾਣੇ ਤੱਕ ਇਹ ਗੱਲ ਪਹੁੰਚਦੀ ਹੈ ਤਾਂ ਭਾਈ ਸਾਹਿਬ ਉਸ ਨੂੰ ਉਸ ਦੇ ਘਰੋਂ ਚੁੱਕ ਲੈਂਦੇ ਹਨ ਤੇ ਗੁਰੂ ਘਰ ਅਨਾਉਂਸਮੈਂਟ ਕਰਕੇ ਪੂਰੇ ਪਿੰਡ ਨੂੰ ਸੱਥ ਵਿੱਚ ਬੁਲਾਉਂਦੇ ਹਨ। ਉੱਥੇ ਸੱਥ ਵਿੱਚ ਜਸਪਾਲ ਕਾਕਾ ਆਪਣੇ ਕੀਤੇ ਦੁਸ਼ਕਰਮਾਂ ਨੂੰ ਕਬੂਲਦਾ ਹੈ ਤੇ ਦੱਸਦਾ ਹੈ ਉਸ ਨੇ ਇਹ ਘਟੀਆ ਕੰਮ ਕੀਤਾ ਹੈ ਤੇ ਜਾਣ ਬੁੱਝ ਕੇ ਬੱਬਰ ਖਾਲਸਾ ਦਾ ਨਾਮ ਲਗਾਇਆ ਹੈ। ਫਿਰ ਉਸ ਪਿੱਛੋਂ ਭਾਈ ਸਾਹਿਬ ਉਸ ਨੂੰ ਉੱਥੋਂ ਚੁੱਕ ਕੇ ਮੋਰਿੰਡਾ ਚੁੰਨੀ ਰੋਡ ਤੇ ਲੈ ਜਾਂਦੇ ਹਨ ਤੇ ਉਸ ਦੇ ਮੱਥੇ ਵਿੱਚ ਗੋਲੀ ਮਾਰ ਕੇ ਉਸ ਦਾ ਸੋਧਾ ਲਾ ਦਿੰਦੇ ਹਨ। ਫਿਰ ਉਸ ਤੋਂ ਬਾਅਦ ਉਸ ਇਲਾਕੇ ਵਿੱਚ ਜਟਾਣਾ ਜਟਾਣਾ ਹੋਣ ਲੱਗ ਪਈ।